Hardeepak ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। hardipak ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਟਾਫ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਛੁੱਟੀ ਹੋ ਗਈ ਸੀਗੀ, ਤੁਸੀਂ ਇਕੱਲੇ ਬੈਠੇ ਜਾਂ ਇੱਕ ਆ ਬੈਠੇ, ਤੁਸੀਂ ਸਾਰੇ ਬੁਲਾ ਲਏ, ਅਸੀਂ ਤੁਹਾਨੂੰ ਹੀ ਮਿਲਣ ਆਏ, ਚਾਰ ਬੰਦੇ ਸੀਗੇ ਸਾਰੇ, ਪੰਜ ਵੱਧ ਤੋਂ ਵੱਧ।
ਤੁਸੀਂ ਤਾਂ ਮੈਨੂੰ ਇੱਥੋਂ ਕੱਢਣ ਵਾਸਤੇ ਆਏ ਸੀ, ਮੇਰੇ ਨਾਲ ਗੱਲ ਥੋੜ੍ਹਾ ਕਰਨ ਆਏ ਆ।
ਅਸੀਂ ਕਦੋਂ ਕਿਹਾ? ਗੱਲ ਕੀ, ਅਸੀਂ ਤਾਂ ਗੱਲ ਅੱਧਾ ਘੰਟਾ ਕੀਤੀ ਨਹੀਂ।
ਤੇ ਕਰਨੀ
ਤੁਸੀਂ ਕਹਿੰਦੇ ਹੋ ਵੀ ਆਪਣਾ ਜੀ ਮੈਨੂੰ ਆ ਕੇ ਮੈਨੂੰ ਨੱਪ ਲਿਆ।
ਤੁਸੀਂ ਮੇਰੇ ਕੋਲ ਆਏ ਆ।
ਇੰਨੇ ਗੱਪ ਕਾਹਤੋਂ ਮਾਰਦੇ ਤੁਸੀਂ?
ਤੂੰ ਐਂ ਕਹਿਣਾ, ਅੱਖ ਚੱਕ ਪਾ ਕੇ
ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ। ਤੁਸੀਂ ਕਹਿ ਰਹੇ ਹੋ ਮੇਰਾ ਆ ਕੇ ਮੈਨੂੰ ਨੱਪ ਲਿਆ ਕਿ ਮੈਂ ਤਾਂ ਹੈਰਾਨ ਆ ਵੀ ਅੱਧਾ ਘੰਟਾ ਅਸੀਂ ਬੋਲੇ ਨਹੀਂ, ਚੁੱਪ ਕਰਕੇ ਆਰਾਮ ਨਾਲ ਬੈਠੇ ਆ।
ਬੋਲਣਾ ਸੀ ਜੀ।
ਨਹੀਂ ਤਾਂ ਫਿਰ
ਜੇ ਪ੍ਰਿੰਸੀਪਲ ਅੱਛਾ ਹੋਵੇ ਤਾਂ ਕਿਉਂ ਨਾ ਉਹ ਬੱਚੇ ਵੱਧ, ਕਿਉਂ ਘੱਟ ਬੱਚੇ ਆ ਰਹੇ? ਇਸ ਕਰਕੇ ਕਿਉਂਕਿ ਇੱਥੇ ਕੰਮ ਖਰਾਬ ਹੈ। ਤੁਹਾਡੇ ਲੋਕਾਂ ਦੇ ਗਾਈਡੈਂਸ ਹੀ ਤੁਸੀਂ ਪੁੱਟੇ ਹੋਰ ਪਾਸੇ ਧਿਆਨ ਰੱਖਿਆ ਹੋਇਆ ਹੈ, ਠੀਕ ਪਾਸੇ ਧਿਆਨ ਨਹੀਂ। ਹਿਸਾਬ ਕਿਉਂ ਨਹੀਂ ਦਿੰਦੇ ਤੁਸੀਂ ਪ੍ਰਧਾਨ ਨੂੰ? ਠੀਕ ਤਰ੍ਹਾਂ ਹਿਸਾਬ ਕਿਉਂ ਨਹੀਂ ਦਿੰਦੇ?
ਤੁਹਾਡੇ ਕੋਲ ਕੋਈ ਪਾਵਰ ਨਹੀਂ ਕਿਸੇ ਦਾ ਫਾਲਤੂ ਕੁਐਸਚਨ ਕਰਨਾ।
ਅਕਾਊਂਟੈਂਟ ਮੈਂ ਹੈਗੀ ਪਾਵਰ ਇਹਨਾਂ ਦੀ ਦਿੱਤੀ ਹੋਈ, ਪੁੱਛੋ ਜੀ। ਮੇਰੀ ਪਾਵਰ ਹੈ ਮੇਰੇ ਕੋਲ, ਇਹਨਾਂ ਨੇ ਕਿਹਾ ਕਿ ਆਓ ਤੁਸੀਂ ਜੋ ਇੰਨਾ ਸਾਲ ਤੁਸੀਂ ਸਾਰੇ
ਜੇ ਆਰਡਰ ਦਿਓ, ਜੇ ਪਾਵਰ ਆ ਤੁਹਾਡੇ ਕੋਲ, ਮੈਨੂੰ ਆਰਡਰ ਦਿਓ।
ਦੇ ਦਾਂਗੇ।
ਮੈਂ ਕੌਣ ਹੁੰਦਾ ਤੇ ਮੈਂ ਤੁਹਾਡੇ ਵਰਗੇ ਨੂੰ ਮੈਂ ਕਿਵੇਂ ਦਊਂਗਾ?
ਇਹ ਮਸਲਾ ਜੀ 14 ਅਗਸਤ 2025 ਨੂੰ ਕਾਫੀ ਬੰਦੇ ਲੈ ਕੇ ਇੱਥੇ ਦਫ਼ਤਰ ਤੇ ਇਹਨਾਂ ਨੇ ਧਾਵਾ ਬੋਲਤਾ ਤੇ ਸਟਾਫ ਤੇ। ਕੋਈ ਅੱਜ ਤੱਕ 2018 ਤੋਂ ਲੈ ਕੇ ਸੰਸਥਾ ਨੂੰ ਕੋਈ ਵਿੱਤੀ ਸਹਾਇਤਾ ਨਹੀਂ ਦਿੱਤੀ ਜਾਂਦੀ। ਇਹ ਆਪੋ ਬਣੀ ਪ੍ਰਬੰਧਕ ਕਮੇਟੀ ਹੈ। ਕਹਿ ਦਿੰਦੇ ਆ ਵੀ ਅਸੀਂ ਗੁਰਦੁਆਰੇ ਦਾ ਪ੍ਰਬੰਧਕ ਹਾਂ, ਸਕੂਲ ਸਾਡੇ ਅੰਡਰ ਹੈ। ਸਕੂਲ ਦਾ ਸਟਾਫ ਸਮੁੱਚਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਸਿਰਫ ਇਹ ਡਿਸਟਰਬੈਂਸ ਕਰਦੇ। 14/8 ਨੂੰ ਅਸੀਂ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਇੱਕ ਅਸੀਂ ਜਿਹੜਾ ਰੌਲਾ ਪਿਆ ਸੀ ਇਹਦੀ ਪੜਤਾਲ ਦੇ ਸੰਬੰਧ 'ਚ ਇੱਕ ਦਰਖਾਸਤ ਦਿੱਤੀ ਸੀ ਵੀ ਸਾਡੇ ਨਾਲ ਇਹ ਧੱਕਾ ਕਰ ਰਹੇ ਆ। ਉਹ ਪੜਤਾਲ ਤੇ ਡਿਊਟੀ ਮਾਨਯੋਗ ਡੀਸੀ ਸਾਹਿਬ ਨੇ ਜ਼ਿਲ੍ਹਾ ਸਿੱਖਿਆ ਅਫਸਰ, ਤਹਿਸੀਲਦਾਰ ਸਾਹਿਬ ਤੇ ਸਾਡੇ ਐਸਪੀ ਸਿਟੀ ਸਾਹਿਬ ਦੀ ਡਿਊਟੀ ਲੱਗੀ ਸੀ। ਉਹਦੇ 'ਚ ਉਹਨਾਂ ਨੇ ਕਲੀਅਰ ਲਿਖਿਆ, ਲਾਸਟ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਚਿੱਟਾ ਕੱਢ ਕੇ ਮੈਂ ਪੜ੍ਹ ਕੇ ਵੀ ਬੋਲ ਦਿੰਦਾ ਦੋ ਲਾਈਨਾਂ ਸਾਰਾ, ਤੁਹਾਨੂੰ ਕਾਪੀ ਵੀ ਦੇ ਦੂੰ। ਉਹ 'ਚ ਲਿਖਿਆ, ਦੋਵੇਂ ਧਿਰਾਂ ਦੇ ਚੱਲ ਰਹੇ ਝਗੜੇ ਵਿਦਿਆਰਥੀਆਂ ਦੇ ਭਵਿੱਖ ਅਤੇ ਅਮਨ ਸ਼ਾਂਤੀ ਦੀ ਬਹਾਲੀ ਕਾਇਮ ਰੱਖਣ ਲਈ ਉਕਤ ਸਕੂਲ ਸੰਬੰਧੀ ਪ੍ਰਸ਼ਾਸਕ ਲਗਾਉਣ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਡੀਸੀ ਸਾਹਿਬ ਨੇ ਇਹ ਫਾਈਲ ਮਾਨਯੋਗ ਸੈਕਟਰੀ ਐਜੂਕੇਸ਼ਨ ਪੰਜਾਬ ਕੋਲੇ ਭੇਜੀ ਹੋਈ ਹੈ। ਉਹ ਹੁਣ 2-4 ਦਿਨਾਂ 'ਚ ਕੋਈ ਨਾ ਕੋਈ ਨਿਬੇੜਾ ਹੋ ਜਾਊਗਾ। ਇਹ ਸਿਰਫ ਜਦੋਂ ਸਕੂਲ ਛੁੱਟੀ ਹੋ ਗਈ ਸਾਰੇ ਸਟਾਫ ਨੂੰ, ਮੈਂ ਅਜੇ ਨਿਕਲ ਨਹੀਂ ਲੱਗਦਾ ਸੀ। ਪਹਿਲਾਂ ਤਾਂ ਮੇਰੇ ਕੋਲੇ ਆ ਕੇ ਇਹ ਸਾਰੇ ਜਿਹੜੇ 5-7 ਆਦਮੀ ਆਏ ਹੈ ਉਹ ਬੈਠੇ ਰਹੇ। ਮੈਂ ਕਿਹਾ ਵੀ ਚਲੋ ਕੋਈ ਗੱਲ ਚੱਲਣਗੇ, ਚਾਹ ਪਾਣੀ ਆਂਦੇ ਪੀਣਾ ਨਹੀਂ।
ਇਹ ਤੋਂ ਬਾਅਦ ਸਟਾਫ ਅਜੇ ਗੇਟ ਤੋਂ ਨਿਕਲਦਾ ਹੀ ਸੀ, ਨਾਲ ਸਟਾਫ ਆ ਗਿਆ। ਇਹ ਤੋਂ ਬਾਅਦ ਇੱਕ ਆਦਮੀ ਇਹਨਾਂ ਚੋਂ ਮਾਨ ਸਿੰਘ ਨਾਂ ਦਾ ਮੇਰੇ ਉੱਠ ਕੇ ਜਦੋਂ ਪੱਗ ਨੂੰ ਹੱਥ ਪਾਉਣ ਲੱਗਿਆ, ਇਹਨੇ ਪੁਲਿਸ ਕਰਮਚਾਰੀਆਂ ਨੇ ਉਹਨੂੰ ਰੋਕ ਲਿਆ। ਮਤਲਬ ਇਹਨਾਂ ਦਾ ਕੋਈ ਪ੍ਰਬੰਧਕ ਹੁੰਦੀ ਹੈ, ਪ੍ਰਬੰਧ ਚਲਾਉਣ ਲਈ ਹੁੰਦੀ ਹੈ, ਇਹ ਖਰਾਬ ਕਰਨ ਲਈ ਇੱਥੇ ਆਏ ਹੋਏ ਆ। ਕੋਈ ਇਹਨਾਂ ਦਾ ਕੋਈ ਗਲਤ ਮਨਸੂਬੇ ਹੈ। ਮੈਨੂੰ ਕਹਿੰਦੇ ਆ ਵੀ ਤੈਨੂੰ ਸਸਪੈਂਡ ਕੀਤਾ, ਉਹ ਕਾਲਜ 'ਚ ਜਾ। ਕੋਈ ਮੇਰੇ ਕੋਲੇ ਕੋਈ ਚਿੱਠੀ ਪੱਤਰ ਨਹੀਂ, ਕੋਈ ਚਾਰਜ ਸ਼ੀਟ ਨਹੀਂ ਵੀ ਕੀ ਦੋਸ਼ ਲਾਉਣੇ ਆ, ਕਿਤੇ ਕਿਵੇਂ ਕਹਿ ਦਿੰਦੇ ਆ। ਤੇ ਟੀਚਰ ਸਾਰੇ ਕਲਾਸ 4 ਤੋਂ ਲੈ ਕੇ ਪ੍ਰਿੰਸੀਪਲ ਤੱਕ ਪੂਰੇ ਖਫਾ ਹੈ ਇਹਨਾਂ ਦੇ ਪ੍ਰਬੰਧ ਤੋਂ। ਜਦੋਂ ਦੇ ਆਏ ਆ ਮਤਲਬ ਕੁਛ ਨਹੀਂ, ਦੁਕਾਨਾਂ ਵਾਲੇ ਕਿਰਾਇਆ ਬੰਦ ਕਰੀ ਬੈਠੇ ਆ। 6 ਮਹੀਨੇ ਹੋ ਗਏ, 80-82 ਹਜ਼ਾਰ ਪਰ ਮੰਥ 29 ਦੁਕਾਨਾਂ ਦਾ ਕਿਰਾਇਆ ਬੰਦ ਹੈ। ਉਹ ਗਰਾਊਂਡ ਦਾ 80,000 ਸੀ। ਉਹ ਅਸੀਂ ਆਖਿਆ ਵੀ ਜੇ ਨਹੀਂ ਤਾਂ ਚਲੋ ਗੁਰਦੁਆਰਾ ਸਾਹਿਬ 'ਚ ਲੈ ਜਾਓ, ਬੱਚਿਆਂ ਦੀ ਬਿਹਤਰੀ ਲਈ ਟੀਚਰਾਂ ਨੂੰ ਤਨਖਾਹ ਦਿਓ। ਕੁਛ ਨਹੀਂ, ਇਹਨਾਂ ਦੇ ਇੱਕ ਰੰਜਿਸ਼ ਵਾਲੇ ਮਨਸੂਬੇ ਹੈ। ਸੋ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਫੇਰ ਕਹਿੰਦੇ ਆ ਵੀ ਆ ਜਾਂ ਤਾਂ ਕੋਈ ਸਾਡੇ ਪ੍ਰਬੰਧਕ ਲਾਇਆ ਜਾਵੇ ਜਾਂ ਇਹਨਾਂ ਨਾਲ ਕਿਸੇ ਢੰਗ ਨਾਲ ਕੋਈ ਤਾਲਮੇਲ ਕਰਾਇਆ ਜਾਵੇ, ਕਿਉਂਕਿ ਜਿਹੜੇ ਸਾਡੇ ਪ੍ਰਧਾਨ ਜੀ ਹੈ ਉਹਨਾਂ ਦੇ ਨਾਲ ਇੱਕ ਦੋ ਆਦਮੀ ਇਸ ਤਰ੍ਹਾਂ ਦੇ ਆ ਜਿਹੜੇ ਕਿ ਇੱਥੇ ਨੌਕਰੀ ਕਰਕੇ ਗਏ ਆ। ਸਰਦਾਰ ਮਾਨ ਸਿੰਘ ਹੈ, ਉਹ ਉਹਨਾਂ ਉਹ ਸਕੂਲ ਨਾਲ ਰੰਜਿਸ਼ ਦੇ ਤੌਰ ਤੇ ਮੰਨ ਲਓ ਮਿਸਗਾਈਡ ਕਰ ਰਹੇ ਆ ਪ੍ਰਧਾਨ ਜੀ।
ਕਮੇਟੀ ਦਾ ਕਹਿਣਾ ਜੀ ਤੁਸੀਂ ਆਡਿਟ ਰਿਪੋਰਟ ਹੈਗੀ ਹੈ ਕੋਈ, ਉਹ ਨਹੀਂ ਦੇ ਰਹੇ।
ਬਿਲਕੁਲ ਹੈਗਾ ਜੀ, ਸਾਰਾ ਕੁਝ ਹੈਗਾ। ਪਰ ਹੁਣ ਜਦੋਂ ਅਚਨਚੇਤ ਆਏ, ਖੜੇ ਪੈਰੀ ਮੰਗਦੇ, ਅਸੀਂ ਆਖਿਆ ਵੀ 3 ਦਿਨ ਅਖੰਡ ਪਾਠ ਚੱਲਣਾ, ਸ੍ਰੀ ਅਖੰਡ ਪਾਠ ਸਾਹਿਬ ਚੱਲਣਾ, ਇੱਕ ਦਿਨ ਵਿਦਾਇਗੀ ਪਾਰਟੀ ਹੈ ਸਾਡੀ, ਉਸ ਆ ਛੁੱਟੀਆਂ ਆ ਗਈਆਂ, ਪੇਪਰ ਐਗਜ਼ਾਮ ਚੱਲ ਰਹੇ ਆ ਬੱਚਿਆਂ ਦੇ 10ਵੀਂ ਦੇ, 8ਵੀਂ ਦੇ, 12ਵੀਂ ਦੇ, ਪ੍ਰੈਕਟੀਕਲ ਸਾਲਾਨਾ ਐਗਜ਼ਾਮ ਚੱਲ ਰਹੇ ਆ, ਵੀ ਉਹਦੇ ਚ ਕੁਝ ਸਮਾਂ ਮੰਗਿਆ। ਜਿਵੇਂ ਕੋਈ ਡਿਕਟੇਟਰ ਕਰਦਾ ਹੁੰਦਾ, ਮੰਨ ਲਓ ਪ੍ਰਬੰਧ ਵਾਲੀ ਗੱਲ ਹੀ ਨਹੀਂ, ਮਾੜਾ ਬਿਹੇਵ ਕੀਤਾ ਜਾਂਦਾ ਹਰੇਕ ਸਟਾਫ ਨਾਲ ਇੱਥੇ। ਤੇ 14/8 ਦੀ ਕਾਰਵਾਈ ਤੇ ਇਹ ਪੱਤਰ ਭੇਜਿਆ ਹੋਇਆ, ਉਹ ਜਦੋਂ ਜੋ ਹੋਊ ਫੈਸਲਾ ਉਵੇਂ ਕਰ ਲਾਂਗੇ, ਕਿਉਂਕਿ ਇਹ ਕਮੇਟੀ ਅਪਰੂਵ ਹੀ ਹੈ ਨਹੀਂ, ਸਿੱਖਿਆ ਵਿਭਾਗ ਵੱਲੋਂ ਅੱਜ ਤੱਕ ਅਪਰੂਵ ਨਹੀਂ ਹੋਈ ਕਮੇਟੀ। ਅਪਰੂਵ ਸਕੂਲ ਨੇ ਲਿਖ ਕੇ ਭੇਜਣਾ ਵੀ ਆ ਸਾਡੀ ਮੀਟਿੰਗ ਹੋਈ, ਅੱਜ ਤੱਕ ਕੋਈ ਮੀਟਿੰਗ ਨਹੀਂ ਹੋਈ, ਸਟਾਫ ਦੇ ਨਾਲ ਕੋਈ ਮੀਟਿੰਗ ਨਹੀਂ ਹੋਈ ਸਾਡੀ ਪ੍ਰਬੰਧਕ ਕਮੇਟੀ ਦੀ। ਇਸ ਤਰ੍ਹਾਂ ਮਗਰੋਂ ਆਉਂਦੇ ਆ, ਆ ਕੇ ਬਸ ਉਸ ਤਰ੍ਹਾਂ ਦੀ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ।
ਨਹੀਂ, ਇਹ ਤਾਂ ਕਹਿ ਰਹੇ ਨੇ ਪ੍ਰਬੰਧਕ ਨੇ ਇਸ ਬੋਰਡ ਤੇ ਆਏ ਨੇ ਵੀ ਸਸਪੈਂਡ ਕੀਤਾ ਹੋਇਆ ਵੀ ਇੱਥੇ ਧੱਕੇ ਨਾਲ ਬੈਠੇ ਹੋ।
ਸਸਪੈਂਡ ਕਿਹਨੇ ਕੀਤਾ ਹੋਵੇ? ਜੇ ਕਮੇਟੀ ਅਪਰੂਵ ਹੋਊ ਸਸਪੈਂਡ ਉਹ ਹੀ ਕਰੂ। ਜੇ ਮੰਨ ਲਓ ਮੈਨੂੰ ਸਸਪੈਂਡ ਕੀਤਾ ਇਹਨਾਂ ਨੇ, ਪ੍ਰਿੰਸੀਪਲ ਕਿਹੜਾ ਲਾਇਆ? ਮੈਂ ਉਦੋਂ ਤੋਂ ਲੈ ਕੇ ਜਦੋਂ ਦਾ ਇਹ ਸਸਪੈਂਡ ਕਹਿੰਦੇ ਆ ਵੀ 18/8 ਨੂੰ ਸਸਪੈਂਡ ਕੀਤਾ, ਉਦੋਂ ਤੋਂ ਤਾਂ ਮੈਂ ਸਾਰੇ ਐਗਜ਼ਾਮ ਕੰਡਕਟ ਕਰਾਤੇ। 26/27 ਦੀ ਜਿਹੜੀ ਸਾਡੀ ਸਕੂਲ ਨੂੰ ਤਨਖਾਹ ਨਹੀਂ, ਉਹ ਐਸਟੀਮੇਟ ਤੇ ਮੇਰੇ ਸਾਈਨ ਗਏ ਆ। ਸਾਰਾ ਕੁਝ ਸਕੂਲ ਦਾ ਪ੍ਰਬੰਧ ਚਲਾ ਰਹੇ ਆ, ਜਿੰਨੇ ਪ੍ਰੋਪਰ ਹਾਜ਼ਰੀ ਲੱਗ ਰਹੀ ਹੈ ਏਡਡ ਸਕੂਲ ਤੇ। ਇਹ ਮੂੰਹ ਜ਼ਬਾਨੀ ਬਾਹਰ ਜੇ ਖੁੰਡਾਂ ਤੇ ਬਹਿ ਕੇ ਕੋਈ ਬੰਦਾ ਖੁੰਡਾਂ ਤੇ ਬਹਿ ਕੇ ਗੱਲਾਂ ਕਰੀ ਜਾਵੇ, ਉਹ ਸਸਪੈਂਡ ਆ ਜੀ, ਉਹ ਬੰਦਾ ਡਿਫਾਲਟਰ ਆ ਜੀ, ਉਹ ਬੰਦਾ ਕਰਪਟ ਆ ਜੀ। ਮੂੰਹ ਜ਼ਬਾਨੀ ਕੋਈ ਦੋਸ਼ ਸਿੱਧ ਕਰਨ ਮੇਰੇ ਤੇ।
ਫਿਰ ਕਿਉਂ ਕਹਿ ਰਹੇ ਜੀ ਫਿਰ ਇਹ ਕੀ ਕਾਰਨ?
ਬਸ ਮੂੰਹ ਜ਼ਬਾਨੀ ਜੀ, ਉਹ 'ਚ ਇੱਕ ਦੋ ਬੰਦੇ ਰੰਜਿਸ਼ ਜਿਵੇਂ ਕਰ ਰਹੇ ਆ, ਕੋਈ ਮੈਨੂੰ ਸਬੂਤ ਦੇਣ ਵੀ ਆਹ ਤੇਰੇ ਕੋਲੇ ਆਹ ਵੇਖੋ ਸਬੂਤ ਹੈ ਰੌਲੇ ਦਾ ਇਹਨਾਂ ਦੇ।
ਹਾਂਜੀ, ਖਾਲਸਾ ਦੀਵਾਨ ਗੁਰਦੁਆਰਾ singh sabha ਦਾ ਪ੍ਰਧਾਨ ਹੈ ਜੀ hardeepak ਸਿੰਘ, ਤੇ ਆਪਣਾ ਇੱਕ ਪ੍ਰੋਪਰ ਤਰੀਕੇ ਨਾਲ ਵੋਟਾਂ ਪਈਆਂ ਸੀਗੀਆਂ ਤੇ ਮੈਂ ਚੁਣਿਆ ਗਿਆ। ਅਤੇ ਅੱਜ ਅਸੀਂ ਆਪਣਾ ਇੱਥੇ ਆਏ ਸੀਗੇ ਜੋ singh sabha ਦੇ ਅੰਡਰ ਸਕੂਲ ਆਉਂਦਾ ਹੈ, khalsa school. ਸੋ ਆਪਣੇ ਜਿਹੜੇ ਇੱਥੇ ਸੀਟ ਤੇ ਬੈਠੇ ਨੇ ਜਗਤਾਰ ਸਿੰਘ ਜੀ, ਇਹਨਾਂ ਨੂੰ ਅਸੀਂ ਸਸਪੈਂਡ ਕੀਤਾ ਤੇ ਇਹਨਾਂ ਦੀ ਅਟੈਂਡੈਂਸ ਸਾਡੇ ਟੈਕਨੀਕਲ ਕਾਲਜ ਦੇ ਵਿੱਚ ਲੱਗਦੀ ਹੈ।
ਹੂੰ।
ਤੋ ਅਸੀਂ ਉਹੀ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਟੈਕਨੀਕਲ ਕਾਲਜ ਜਾਓ ਤੇ ਐਜ਼ ਅ ਖੇਤੀਬਾੜੀ ਜਦੋਂ ਤੁਹਾਡੀ ਸਸਪੈਂਸ਼ਨ ਵਾਲਾ ਟਾਈਮ ਪੂਰਾ ਹੋ ਗਿਆ, ਤੁਸੀਂ ਐਜ਼ ਅ ਖੇਤੀਬਾੜੀ ਮਾਸਟਰ ਆਪਣਾ ਕੰਮ ਕਰਿਓ। ਤੇ ਇੱਕ ਅਸੀਂ ਰਿਕਾਰਡ ਦਾ ਕਿਹਾ ਹੈਗਾ ਤੇ ਬਸ ਉਹਦੇ ਵਿੱਚ ਸਾਡੇ ਨਾਲ ਕੋਈ ਉਹ ਹੋਈ ਨਹੀਂ। ਤੇ ਉਹ ਮਤਲਬ ਵੀ ਆਪਣਾ ਅਸੀਂ ਆ ਕੇ ਆਰਾਮ ਨਾਲ ਅੱਧਾ ਘੰਟਾ ਕੋਈ ਗੱਲ ਨਹੀਂ ਕੀਤੀ ਤੇ ਇੱਥੇ ਕੋਈ ਪ੍ਰੈਸ ਵਾਲੇ ਸੀ, ਉਹਨਾਂ ਨੂੰ ਕਹਿੰਦੇ ਵੀ ਅਸੀਂ ਇਹਨਾਂ ਦੀ ਆਪਣਾ ਇਹਨਾਂ ਨੂੰ ਨੱਪ ਲਿਆ ਕੇ। ਉਹ ਇਹ ਗੱਲ ਹੈ।
ਹੂੰ।
ਤਾਂ ਅਸੀਂ ਇੱਕ ਰਿਕਾਰਡ ਲੈਣ ਆਏ ਹਾਂ, ਨਾਲ ਮੇਰੇ ਕਰਨਲ ਸਾਹਿਬ ਨੇ।
ਸਸਪੈਂਸ਼ਨ ਦਾ ਕਾਰਨ ਕੀ ਹੈ?
ਕੋਆਪਰੇਟ ਨਹੀਂ ਕਰਨਾ, ਨੈਗੇਟਿਵਿਟੀ ਸਾਰਾ ਜੀ। ਹਜੇ ਉਹ ਚਿੱਠੀਆਂ ਗਈਆਂ ਨਹੀਂ ਇਹਨਾਂ ਕੋਲ ਸਾਰੇ।
ਮੇਨ ਰੀਜ਼ਨ ਹੈ ਕਿ ਹਿਸਾਬ ਕਿਤਾਬ ਕਿਉਂ ਨਹੀਂ ਦਿੰਦੇ ਹੈਗੇ? ਸਕੂਲ ਦਾ ਸਟੈਂਡਰਡ ਡਾਊਨ ਆਇਆ ਹੋਇਆ, ਜਿੱਥੇ 1200 1500 ਬੱਚਾ ਹੋਣਾ ਚਾਹੀਦਾ ਇੱਥੇ ਹੈ, ਉੱਥੇ ਕਿਉਂ 800 ਹੈਗਾ? ਇਹ ਕਹਿੰਦੇ ਆਪਦੇ ਮੂੰਹ ਨਾਲ 800, ਸੁਣ ਤਾਂ ਆਇਆ ਕਿ 600 ਹੈਗਾ, ਚਲੋ ਜੀ ਵੱਧ ਕਹਿੰਦੇ ਜੋ ਵੀ ਹੈ। ਤੇ ਅਸੀਂ ਪੂਰੀਆਂ ਲਿਸਟਾਂ ਮੰਗੀਆਂ। ਅਸੀਂ ਕਿਹਾ ਕਿ ਜੀ ਸਾਨੂੰ ਜਦੋਂ ਤੇ ਇਹ ਪ੍ਰਿੰਸੀਪਲ ਬਣੇ ਹੈਗੇ ਨੇ, ਇਹਨੂੰ ਦਿੱਤਾ ਸਾਰਾ, ਸਾਨੂੰ ਆਡਿਟ ਰਿਪੋਰਟ ਈਅਰਲੀ ਦਿਓ ਹੈਂ, ਔਰ ਸਾਡੇ ਕੋਲ ਪ੍ਰੋਪਰ ਆਡਿਟ ਰਿਪੋਰਟ ਚਾਹੀਦੀ ਹੈਗੀ ਹੈ। ਅਸੀਂ ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਕਿਉਂਕਿ ਆਡਿਟ ਰਿਪੋਰਟ ਤਾਂ ਤਿਆਰ ਹੀ ਹੁੰਦੀਆਂ ਹੈ ਹਰ ਸਾਲ ਦੀਆਂ, ਤੇ ਇਹਨਾਂ ਨੂੰ ਇੱਕ ਹਫ਼ਤੇ ਦੇਣ 'ਚ ਕੀ ਮੁਸ਼ਕਲ ਹੈਗੀ ਹੈ, ਉਹ ਸਾਨੂੰ ਕੋਈ ਸਮਝ ਨਹੀਂ ਆਉਂਦੀ ਹੈਗੀ ਹੈ। ਜੇ ਇਹਨਾਂ ਨੇ ਤਿਆਰੀ ਠੀਕ ਕੀਤੀ ਹੈ। ਇਹ ਕਹਿੰਦੇ ਸਾਨੂੰ 20 ਤਰੀਕ ਨੂੰ ਦੇਵਾਂਗੇ, ਉਹ ਤਾਂ ਕੋਈ ਮਤਲਬ ਨਹੀਂ ਹੈਗਾ। ਜਿਹੜੀ ਚੀਜ਼ ਤਿਆਰ ਹੈਗੀ ਹੈ ਉਹ ਤਾਂ ਦੇਣ 'ਚ ਕੀ ਮੁਸ਼ਕਲ ਹੈ?
ਹੁਣ ਫੈਸਲਾ ਹੋਇਆ ਕੋਈ ਤੁਹਾਡਾ?
ਇਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ। ਇਹਨਾਂ ਦੇ ਇੱਕ ਇੱਥੇ ਕਲੈਰੀਕਲ ਸਟਾਫ ਦਾ ਬੰਦਾ ਸੀ, ਉਹਨੇ ਪਹਿਲਾਂ ਲਿਖ ਲਿਆ ਸਾਰੀਆਂ ਪੁਆਇੰਟਾਂ। ਅਸੀਂ ਕਿਹਾ ਲਿਆਓ ਜੀ ਦਸਤਖਤ ਕਰ ਦੇਣਾ, ਉਹ 'ਚ ਕੁਛ ਕਮੀ ਘੱਟ ਸੀਗੇ, ਅਸੀਂ ਕਿਹਾ ਤਰੀਕਾ ਤੁਰਕਾ ਠੀਕ ਤਰ੍ਹਾਂ ਲਿਖ ਦਿਓ। ਤੇ ਇਹਨਾਂ ਨੇ ਪ੍ਰਿੰਸੀਪਲ ਸਾਹਿਬ ਨੇ ਲੈ ਕੇ ਉਹ ਕਾਗਜ਼ ਹੈਂ ਕਿ ਜੀ ਅਸੀਂ ਨਹੀਂ ਕੁਛ ਦਿੰਦੇ ਲਿਖ ਕੇ, ਨਾਲ ਅਸੀਂ ਕਰੀਏ। ਕਾਗਜ਼ ਪਾੜਿਆ, ਉਹ ਸਿੱਟਿਆ ਪਿਆ ਹੈਗਾ ਉੱਥੇ। ਤੇ ਤੁਹਾਡੇ ਨਾਲ ਰਿਕੁਐਸਟ ਇਹ ਹੈਗੀ ਹੈ ਕਿ ਇਹ ਇੱਕ ਬੜੀ ਪੁਰਾਣੀ ਔਰ ਬੜੀ ਸੁਲਝੀ ਹੋਈ ਸੰਸਥਾ ਸੀਗੀ। ਲੋਕਾਂ ਦੇ ਵਿੱਚ ਸਾਰਿਆਂ 'ਚ ਇਸ ਦੀ ਬਹੁਤ ਇੱਜ਼ਤ ਸੀ। ਇਹਨੇ ਬੜੇ ਅੱਛੇ ਅੱਛੇ ਅਫਸਰ ਔਰ ਬੜੇ ਉੱਚੇ ਰੈਂਕਾਂ ਦੇ ਲੋਕ ਗਏ ਹੈ। ਸਾਡੀ ਆਪਦੀ ਫੈਮਿਲੀ ਦੇ ਨੇ ਬਹੁਤ ਅੱਛਾ ਕੀਤਾ ਇਸ ਸਕੂਲ ਦੇ ਵਜ੍ਹਾ ਨਾਲ। ਇੱਥੋਂ ਤੋਂ ਸਾਡਾ ਪਿੰਡ ਬਾਹੋ ਜਾਤਰੀ ਕ੍ਰੋ ਫਲਾਈ ਜਾਓ ਤਾਂ ਘੱਟੋ ਘੱਟ 10-12 ਕਿਲੋਮੀਟਰ ਹੈਗਾ। ਉੱਥੋਂ ਤੁਰ ਕੇ ਆਉਂਦੇ ਹੁੰਦੇ ਸੀਗੇ ਸਾਡੇ ਪੁਰਖ ਔਰ ਇੱਥੇ ਪੜ੍ਹੇ ਔਰ ਜਾ ਕੇ ਉਹਨਾਂ ਨੇ ਲਾਹੌਰ ਦੇ ਵਿੱਚ, ਦਿੱਲੀ ਦੇ ਵਿੱਚ ਬੜੇ ਅੱਛੇ ਅੱਛੇ ਨਾਂ ਕਮਾਏ। ਔਰ ਸਾਨੂੰ ਦੁੱਖ ਹੁੰਦਾ ਦੇਖ ਕੇ ਕਿ ਭਾਈ ਅਸੀਂ ਉਸ ਸਕੂਲ ਦੇ ਵਿੱਚ ਅੱਜ ਇੰਨੀ ਬੁਰੀ ਹਾਲਤ ਔਰ ਇੱਥੇ ਗੁੰਡਾਗਰਦੀ ਵਾਂਗੂ ਕੰਮ ਹੋ ਰਿਹਾ ਹੈ। ਇਹ ਕਹਿੰਦੇ ਕਿ ਜੀ ਅਸੀਂ ਨਿਕਲ ਹੀ ਨਹੀਂ ਸਕਦੇ, ਅਸੀਂ ਕੱਢ ਹੀ ਨਹੀਂ ਸਕਦੇ ਤੁਸੀਂ ਸਾਨੂੰ। ਇਹ ਕਿਵੇਂ ਹੋ ਸਕਦਾ ਜੀ? ਕਮੇਟੀ ਹੈ, ਇੱਕ ਇਲੈਕਟਡ ਬਾਡੀ ਦੇ ਹੇਠਾਂ ਇਹ ਇੰਸਟੀਟਿਊਸ਼ਨ ਹੈ ਔਰ ਇਹ ਕਹਿੰਦੇ ਆ ਕਿ ਜੀ ਅਸੀਂ ਤੁਹਾਡਾ ਹੁਕਮ ਹੀ ਨਹੀਂ ਮੰਨਦੇ।
ਤੁਹਾਡੇ ਕੋਲ ਕੋਈ ਅਥਾਰਟੀ ਨਹੀਂ।
ਇਹਦਾ ਮਤਲਬ ਹੈ ਕੱਲ੍ਹ ਆਪਣੇ ਮੁਲਕ ਦੇ ਵਿੱਚ ਜਿਹੜੇ ਵੀ ਹੈਗੇ ਪ੍ਰਾਈਮ ਮਿਨਿਸਟਰ ਹੈਗੇ ਨੇ, ਚੀਫ ਮਿਨਿਸਟਰਸ ਹੈ, ਲੋਕ ਕਹਿੰਦੇ ਨੇ ਕਿ ਜੀ ਅਸੀਂ ਤੁਹਾਡਾ ਕਹਿਣਾ ਨਹੀਂ ਮੰਨਦੇ। ਇਹ ਕਿਵੇਂ ਗਵਰਨਮੈਂਟ ਚੱਲੂ, ਕਿਵੇਂ ਮੁਲਕ ਚੱਲੂ, ਕਿਵੇਂ ਸਟੇਟ ਚੱਲੂ, ਕਿਵੇਂ ਸ਼ਹਿਰ ਚੱਲਣਗੇ, ਕਿਵੇਂ ਸਕੂਲ ਚੱਲਣਗੇ, ਕਿਵੇਂ ਇੰਸਟੀਟਿਊਸ਼ਨ ਚੱਲਣਗੇ? ਇਹ ਤਾਂ ਸਾਰੀਆਂ ਇੰਸਟੀਟਿਊਸ਼ਨਾਂ ਦੇ ਦੱਬੀ ਜਾਂਦੇ ਲੋਕ।
ਪ੍ਰਿੰਸੀਪਲ ਚੁਣਨ ਦਾ ਜਿਹੜਾ ਮਤਲਬ ਕਿਸ ਤਰੀਕੇ ਨਾਲ ਚੁਣਿਆ ਜਾਂਦਾ, ਤਰੀਕਾ ਕੀ ਹੈ?
ਕਿਵੇਂ ਜੀ?
ਮੈਥਡ ਕੀ ਹੈ ਪ੍ਰਿੰਸੀਪਲ ਚੁਣਨ ਦਾ, ਜਿਹੜਾ ਤੁਸੀਂ ਪ੍ਰਿੰਸੀਪਲ ਲਗਾਉਣਾ ਹੈ?
ਨਹੀਂ, ਪ੍ਰਿੰਸੀਪਲ ਚੁਣਨ ਦਾ
Qualification as per you
ਕੋਈ ਮਤਲਬ ਮਰਜ਼ੀ ਨਾਲ ਲਗਾ ਲਿਆ ਜਾਂਦਾ ਜਾਂ ਕੀ ਹੈ?
ਦੇਖੋ, ਇਹ ਜਿਹੜੀ ਪ੍ਰਧਾਨ ਹੈਗੇ ਨੇ, ਇਹਨਾਂ ਨੇ ਆਪਦੀ ਕਮੇਟੀ ਨੂੰ ਬਿਠਾ ਕੇ ਉੱਥੇ ਦੇਖਣਾ, ਜਿਹੜੇ ਕੈਂਡੀਡੇਟ ਆਉਣਗੇ ਚੰਗੇ, ਜੇ ਚੰਗੇ ਨੇ ਚੰਗੇ ਨੂੰ ਚੁਣ ਲੈਣਗੇ।
ਕੋਈ ਕ੍ਰਾਈਟੇਰੀਆ ਤਾਂ ਰੱਖਿਆ ਹੀ ਗਿਆ ਹੋਏਗਾ ਉਸ ਦੇ ਲਈ?
ਜੀ, ਕ੍ਰਾਈਟੇਰੀਆ ਹੁੰਦਾ ਹੀ ਜੀ, ਇਹਨਾਂ ਨੇ ਪ੍ਰਧਾਨ ਜੀ ਆਪਦਾ criteria ਬਣਾਉਣਗੇ, ਸਭ ਕੁਝ ਹੋਊ।
ਜੋ ਵੀ ਹੈ as per rules and ਰੈਗੂਲੇਸ਼ਨ ਹੁੰਦਾ, ਉਹਦੇ ਅਕੋਰਡਿੰਗ ਹੀ ਕ੍ਰਾਈਟੇਰੀਆ ਹੁੰਦਾ।